ਸਟਾਰਟ। ਭਗਵਾਨ ਸ਼੍ਰੀ ਰਾਮ ਬਨਵਾਸ ਪੂਰਾ ਕਰਕੇ ਜਦ ਅਯੁੱਧਿਆ ਮੁੜੇ ਤਾਂ ਉਨ੍ਹਾਂ ਨੇ ਸਭ ਤੋਂ ਪਹਿਲਾਂ ਮਾਤਾ ਕੈਕਈ ਦੇ ਚਰਨ ਸਪਰਸ਼ ਕੀਤੇ ਡੰਡੀ। ਉਹੀ ਕੈਕਈ, ਜਿਨ੍ਹਾਂ ਕਾਰਨ ਉਨ੍ਹਾਂ ਨੂੰ ਬਨਵਾਸ ਮਿਲਿਆ ਸੀ ਡੰਡੀ। ਸ਼੍ਰੀ ਰਾਮ ਇਹ ਜਾਣਦੇ ਸਨ ਕਿ ਜੀਵਨ ਵਿੱਚ ਆਉਣ ਵਾਲੇ ਹਰ ਹਾਲਾਤ ਦਾ ਆਪਣਾ ਮਹੱਤਵ ਹੁੰਦਾ ਹੈ ਡੰਡੀ। ਜੇ ਕੈਕਈ ਕਾਰਨ ਉਨ੍ਹਾਂ ਨੂੰ ਬਨਵਾਸ ਨਾ ਮਿਲਦਾ, ਤਾਂ ਸ਼ਾਇਦ ਉਨ੍ਹਾਂ ਦਾ ਜੀਵਨ ਓਨਾ ਮਹਾਨ ਅਤੇ ਪ੍ਰੇਰਕ ਨਾ ਬਣਦਾ। ਬਨਵਾਸ ਹੀ ਉਹ ਮਾਰਗ ਸੀ, ਜਿਸ ਨੇ ਉਨ੍ਹਾਂ ਨੂੰ ਅਜਿਹੇ ਤਜਰਬੇ ਦਿੱਤੇ, ਜਿਨ੍ਹਾਂ ਨਾਲ ਸੰਸਾਰ ਨੂੰ ਆਦਰਸ਼ ਜੀਵਨ ਦੀ ਸਿੱਖਿਆ ਮਿਲੀ ਡੰਡੀ। ਬਨਵਾਸ ਕਾਰਨ ਹੀ ਸ਼੍ਰੀ ਰਾਮ ਦੀ ਮੁਲਾਕਾਤ ਸੁਗਰੀਵ ਵਰਗੇ ਸੱਚੇ ਦੋਸਤ ਨਾਲ ਹੋਈ ਡੰਡੀ। ਸੁਗਰੀਵ ਨੇ ਨਾ ਸਿਰਫ਼ ਉਨ੍ਹਾਂ ਦਾ ਸਾਥ ਦਿੱਤਾ, ਬਲਕਿ ਹਰ ਮੁਸ਼ਕਲ ਵਿੱਚ ਉਨ੍ਹਾਂ ਨਾਲ ਖੜ੍ਹੇ ਰਹੇ ਡੰਡੀ। ਇਸੇ ਬਨਵਾਸ ਵਿੱਚ ਉਨ੍ਹਾਂ ਨੂੰ ਹਨੂਮਾਨ ਵਰਗਾ ਬੇਮਿਸਾਲ ਭਗਤ ਮਿਲਿਆ, ਜਿਨ੍ਹਾਂ ਦੀ ਭਗਤੀ ਅਤੇ ਸ਼ਕਤੀ ਨੇ ਨਾਮੁਮਕਿਨ ਨੂੰ ਵੀ ਮੁਮਕਿਨ ਬਣਾ ਦਿੱਤਾ ਅਤੇ ਉਸੇ ਬਨਵਾਸ ਦੌਰਾਨ ਉਨ੍ਹਾਂ ਦਾ ਸਾਹਮਣਾ ਰਾਵਣ ਵਰਗੇ ਤਾਕਤਵਰ ਦੁਸ਼ਮਣ ਨਾਲ ਵੀ ਹੋਇਆ ਡੰਡੀ। ਰਾਵਣ ਨੂੰ ਮਾਰ ਕੇ ਹੀ ਸ਼੍ਰੀ ਰਾਮ ਨੇ ਧਰਮ ਦੀ ਸਥਾਪਨਾ ਕੀਤੀ ਅਤੇ ਪੂਰੇ ਬ੍ਰਹਿਮੰਡ ਵਿੱਚ ਉਨ੍ਹਾਂ ਦੀ ਵਿਜੇ ਗਾਥਾ ਗਾਈ ਗਈ ਡੰਡੀ। ਸ਼੍ਰੀ ਰਾਮ ਨੇ ਮਾਤਾ ਕੈਕਈ ਦੇ ਚਰਨ ਸਪਰਸ਼ ਕਰ ਕੇ ਇਹੀ ਸੰਦੇਸ਼ ਦਿੱਤਾ ਕਿ ਜੀਵਨ ਦੀ ਹਰ ਮੁਸ਼ਕਲ ਸਾਨੂੰ ਨਵੀਂ ਦਿਸ਼ਾ ਦੇਣ ਆਉਂਦੀ ਹੈ ਡੰਡੀ। ਜੋ ਘਟਨਾ ਉਸ ਸਮੇਂ ਦੁਖਦਾਈ ਲੱਗਦੀ ਹੈ। ਸਟਾਰਟ। ਬਿਮਾਰੀ ਰਹਿਤ ਬੀਜ ਫਸਲ ਦੇ ਭਰਪੂਰ ਉਤਪਾਦਨ ਲਈ ਮਹੱਤਵਪੂਰਨ ਹੈ, ਕਿਉਂਕਿ ਫਸਲਾਂ ਦੀਆਂ ਬਹੁਤ ਸਾਰੀਆਂ ਬਿਮਾਰੀਆਂ ਅਤੇ ਕੀੜੇ ਬੀਜ ਰਾਹੀਂ ਨਵੀਂ ਫਸਲ ਵਿੱਚ ਫੈਲਦੇ ਹਨ ਡੰਡੀ।
ਬੀਜ ਸੋਧਣ ਨਾਲ ਅਸੀਂ ਘੱਟ ਖਰਚੇ ਉੱਤੇ ਵਾਤਾਵਰਨ ਨੂੰ ਨੁਕਸਾਨ ਪਹੁੰਚਾਏ ਬਿਨਾਂ ਕੀੜੇ-ਮਕੌੜੇ ਅਤੇ ਬਿਮਾਰੀਆਂ ਦੀ ਰੋਕਥਾਮ ਕਰਕੇ ਫਸਲੀ ਪੈਦਾਵਾਰ ਵਿੱਚ ਵਾਧਾ ਕਰ ਸਕਦੇ ਹਾਂ। ਡੰਡੀ। ਇਹ ਬੀਜ ਸੋਧ ਤਕਨੀਕ ਸਾਡੇ ਮਿੱਤਰ ਕੀੜਿਆਂ, ਮਨੁੱਖੀ ਸਿਹਤ ਅਤੇ ਪਰਾਗਣ ਵਾਲੇ ਕੀੜਿਆਂ ਲਈ ਵੀ ਬਹੁਤ ਵਧੀਆ ਹੈ। ਡੰਡੀ। ਕਣਕ ਪੰਜਾਬ ਵਿੱਚ ਅਨਾਜ ਦੀ ਮੁੱਖ ਫਸਲ ਹੈ। ਡੰਡੀ। ਇਸ ਵਿੱਚ ਕੋਈ ਸ਼ੱਕ ਨਹੀਂ ਕਿ ਕਣਕ ਦੇ ਚੰਗੇ ਉਤਪਾਦਨ ਉੱਤੇ ਹੀ ਕਿਸਾਨ ਦਾ ਬਿਹਤਰ ਭਵਿੱਖ ਟਿਕਿਆ ਹੁੰਦਾ ਹੈ। ਡੰਡੀ। ਕਣਕ ਦੀ ਫਸਲ ਮੰਡੀ ਵਿੱਚ ਭਰਪੂਰ ਮੁਨਾਫ਼ੇ ਨਾਲ ਵੇਚਣ ਤੋਂ ਬਾਅਦ ਹੀ ਕਿਸਾਨ ਆਪਣੀਆਂ ਸਾਲ ਭਰ ਦੀਆਂ ਆਰਥਿਕ ਲੋੜਾਂ ਨੂੰ ਪੂਰੀਆਂ ਕਰਦਾ ਹੈ। ਡੰਡੀ। ਜੇਕਰ ਚੰਗਾ ਝਾੜ ਨਿਕਲੇਗਾ ਤਾਂ ਹੀ ਕਿਸਾਨ ਇਸ ਫਸਲ ਤੋਂ ਮੁਨਾਫ਼ਾ ਕਮਾਉਣ ਪਿੱਛੋਂ ਆਪਣੇ ਘਰ ਸਾਲ ਭਰ ਲਈ ਦਾਣੇ ਰੱਖਣ ਦੇ ਸਮਰੱਥ ਹੈ। ਡੰਡੀ। ਇਸ ਲਈ ਕਿਸਾਨ ਇਸ ਮਹੱਤਵਪੂਰਨ ਫਸਲ ਨੂੰ ਵੱਖ-ਵੱਖ ਬਿਮਾਰੀਆਂ ਤੋਂ ਬਚਾ ਕੇ ਰੱਖੇ। ਡੰਡੀ। ਕਣਕ ਦਾ ਝਾੜ ਕੀੜਿਆਂ ਅਤੇ ਬਿਮਾਰੀਆਂ ਨਾਲ ਬਹੁਤ ਪ੍ਰਭਾਵਿਤ ਹੁੰਦਾ ਹੈ। ਡੰਡੀ। ਸਿਉਂਕ ਫਸਲ ਬੀਜਣ ਤੋਂ ਕੁਝ ਸਮਾਂ ਬਾਅਦ ਹੀ ਅਤੇ ਫਿਰ ਪੱਕਣ ਸਮੇਂ ਬਹੁਤ ਨੁਕਸਾਨ ਕਰਦੀ ਹੈ। ਡੰਡੀ। ਇਸ ਦੇ ਹਮਲੇ ਨਾਲ ਬੂਟੇ ਪੀਲੇ ਹੋ ਕੇ ਸੁੱਕ ਜਾਂਦੇ ਹਨ ਅਤੇ ਸੌਖੇ ਹੀ ਪੁੱਟੇ ਜਾ ਸਕਦੇ ਹਨ। ਡੰਡੀ। ਜ਼ਿਆਦਾਤਰ ਸਿਉਂਕ ਦਾ ਹਮਲਾ ਰੇਤਲੀਆਂ ਜ਼ਮੀਨਾਂ ਵਿੱਚ ਜ਼ਿਆਦਾ ਹੁੰਦਾ ਹੈ ਅਤੇ ਪਾਣੀ ਲਗਾਉਣ ਨਾਲ।